ਉਹ ਯਾਰਾ, ਵਿਆਹਾਂ ਦਾ ਸੀਜ਼ਨ ਕੱਲ੍ਹ ਆਇਆ, ਘਰ ਵਾਲੀ ਨੇ ਮੱਤ ਮਾਰੀ ਪਈ ਆ। ਹਰ ਮਹੀਨੇ ਬਾਅਦ ਵਿਆਹ ਆਉਂਦਾ ਇਹ ਜੀ, ਹਰ ਵਿਆਹ ਤੇ ਮੈਂ ਨਵਾਂ ਸ਼ਰਾਰਾ ਸੂਟ ਪਾ ਕੇ ਜਾਣਾ। ਬੜਾ ਨਾਂ ਸੁਣੀਦਾ ਜੀ, ਵੱਡਾ ਡੀਪੂ ਤੇ ਜਾਓ, ਹਰ ਵੈਰਾਈਟੀ ਪਾਓ। ਅੱਜ ਇੱਥੋਂ ਹੀ ਕੱਪੜੇ ਲੈ ਕੇ ਜਾਂਦੇ ਆ। ਹੁਣ ਆ 5000 ਰੁਪਈਆ ਲਿਓ, ਘਰ ਵਾਲੀ ਕਹਿੰਦੀ ਨਵਾਂ ਸ਼ਰਾਰਾ ਸੂਟ ਚਾਹੀਦਾ। ਆ 5000 ਰੁਪਏ ਦਾ ਦੇ ਦਿਓ ਕੋਈ ਆ ਚੰਗਾ ਜਿਹਾ।
ਉਹ ਭਾਜੀ, ਤੁਸੀਂ 5000 ਕੋਲ ਰੱਖੋ ਲੈ, ਆਪਾਂ ਤੁਹਾਨੂੰ ਸ਼ਰਾਰਾ ਸੂਟ ਦਿਖਾਉਂਦੇ, ਪਹਿਲੇ ਪੈਸੇ ਦੇਣ ਲੱਗ ਪਏ।
ਉਹ ਭਾਜੀ ਯਾਰ, ਇੱਕ ਤਾਂ ਤੁਸੀਂ ਲਾਲਚ ਬਹੁਤ ਕਰਦੇ ਆ। ਫੜੋ ਆ 2000 ਰੁਪਈਆ ਹੋਰ ਲੈ ਲਓ, ਆ ਫੜੋ 7000 ਰੁਪਈਆ। ਹੁਣ 7000 ਚ ਨਾ ਨਾ ਕਰਿਓ।
ਨਹੀਂ ਨਹੀਂ ਭਾਈ, ਤੁਸੀਂ ਕੋਲ ਜੇਬੀ ਰੱਖੋ ਪੈਸੇ, ਪੈਸੇ ਜੇਬੀ ਰੱਖੋ।
ਭਾਜੀ, ਉਹ ਮੈਨੂੰ ਪਤਾ ਵੱਡੇ ਸ਼ੋਰੂਮਾਂ 'ਚ ਹੁੰਦਾ ਹੀ ਆ। ਆਹ ਫੜੋ 11,000 ਰੁਪਈਆ ਫੜੋ, ਹੁਣ 11,000 ਦਾ ਸ਼ਰਾਰਾ ਸੂਟ ਦੇ ਦਿਓ। ਜੇ ਨਹੀਂ ਦਿੱਤਾ ਤਾਂ ਮੈਂ ਵਾਪਸ ਚੱਲ ਜਾਣਾ, ਪਰ ਰੌਲਾ ਤੁਹਾਡਾ ਇੰਨਾ ਪਾਇਆ ਜੀ, ਸਾਰਾ ਕੁਝ ਮਿਲ ਜਾਂਦਾ। ਆ ਫੜੋ 11,000 ਰੁਪਈਆ ਤੇ ਦਿਓ ਸ਼ਰਾਰਾ ਸੂਟ ਮੈਨੂੰ।
ਭਾਜੀ, ਮੈਂ ਲੈ ਲਿਆ, ਤੁਸੀਂ ਜੇਬੀ ਪਾਓ, ਠੀਕ ਹੈ? ਤੁਸੀਂ ਮੇਰੇ ਕੋਲ ਬੈਠੋ ਪਹਿਲਾਂ। ਆਪਾਂ 11,000 ਦੇ ਵਿੱਚ ਤੁਹਾਨੂੰ ਆਪਾਂ 10 ਦੇਣੇ, 10।
ਸਿਹਤ ਠੀਕ ਹੈ ਤੁਹਾਡੀ?
ਭਾਜੀ, ਸਿਹਤ ਵੀ ਠੀਕ ਹੈ, ਸਭ ਕੁਝ ਠੀਕ ਆ।
ਭਰਾਵਾ, ਮੈਂ ਅੱਗੇ ਬੜਾ ਤੰਗ ਆ, ਮਸਾਂ ਹੀ ਆਪਣੇ ਦਿਹਾੜੀ ਲਾ ਕੇ ਆਇਆ, ਤੂੰ ਮੱਤ ਮਾਰੀ ਜਾਂਦਾ ਯਾਰ ਸਾਡੀ।
ਤੁਸੀਂ ਬੈਠੋ।
10 ਕਿੱਦਾਂ ਹੋ ਜੂਗੇ?
ਭਾਜੀ, ਮੱਤ ਦੀ ਸਾਈਜ਼ ਕਿੱਡਾ, ਪਰ ਰੇਟ ਨਹੀਂ ਐਡਾ। ਦੇਖੋ, ਆਪਾਂ ਦੇਣਾ ਵੀ ਸਿਰਫ 1100 ਰੁਪਏ ਵਿੱਚ ਭਾਜੀ।
ਪਿਆ ਜਿਹਨੇ ਦਾਜਵੀਰ ਦੇ ਲੈਣੇ ਕੱਪੜੇ, ਆਪਣੇ ਲੈਣੇ, ਆ ਜਾਓ ਵੱਡਾ ਡੀਪੂ ਦੇ। ਆਹ ਦੇਖੋ, ਮੈਂ ਜੇ ਹੋਰ ਕਿਸੇ ਸ਼ੋਰੂਮ ਚਲ ਜਾਣਾ, ਮੇਰੇ ਤੇ ਲੁੱਟ ਹੋ ਜਾਣੀ ਸੀ। ਇੱਥੇ ਹੁੰਦੇ ਆ ਜੀ ਫਾਇਦੇ।
ਦੇਖੋ ਭਾਜੀ, ਕਿੰਨਾ ਪਿਆਰਾ ਆ ਚੁੱਕਾ ਲਹਿੰਗਾ, ਪਰ ਹੈ ਨਹੀਂ ਬਹੁਤਾ ਮਹਿੰਗਾ।
ਹੂੰ ਹੂੰ
ਆਪਾਂ ਤੁਹਾਨੂੰ ਦੇਣਾ ਸਿਰਫ ਤੇ ਸਿਰਫ ਭਾਜੀ ਇਹ 25,000 ਵਾਲਾ ਪੀਸ 4000 ਰੁਪਏ ਵਿੱਚ।
ਆ ਵੀ ਤੁਹਾਨੂੰ 3000 ਰੁਪਏ ਦੇ ਵਿੱਚ ਦੇ ਦੇਣਾ, ਮਤਲਬ ਰੈਡੀਮੇਡ ਦੇ ਉੱਤੇ ਤਾਂ ਬਹੁਤ ਸੋਹਣੀ ਹਿਊਜ ਕਲੈਕਸ਼ਨ ਆ। ਉਹ ਯਾਰਾ, ਵਿਆਹਾਂ ਦਾ ਸੀਜ਼ਨ ਕੱਲ੍ਹ ਆਇਆ, ਘਰ ਵਾਲੀ ਨੇ ਮੱਤ ਮਾਰੀ ਪਈ ਆ। ਹਰ ਮਹੀਨੇ ਬਾਅਦ ਵਿਆਹ ਆਉਂਦਾ ਇਹ ਜੀ, ਹਰ ਵਿਆਹ ਤੇ ਮੈਂ ਨਵਾਂ ਸ਼ਰਾਰਾ ਸੂਟ ਪਾ ਕੇ ਜਾਣਾ। ਬੜਾ ਨਾਂ ਸੁਣੀਦਾ ਜੀ, ਵੱਡਾ ਡੀਪੂ ਤੇ ਜਾਓ, ਹਰ ਵੈਰਾਈਟੀ ਪਾਓ। ਅੱਜ ਇੱਥੋਂ ਹੀ ਕੱਪੜੇ ਲੈ ਕੇ ਜਾਂਦੇ ਆ। ਹੁਣ ਹਨੇਰਾ ਹੋ ਗਿਆ, ਟਾਈਮ ਤਾਂ ਬਹੁਤ ਹੋ ਗਿਆ, ਦੇਖ ਕੇ ਹੀ ਜਾਂਦੇ ਆ। ਚਲੋ ਯਾਰ, ਅੱਜ ਹਨਾ ਆਪਾਂ ਲੈ ਕੇ ਜਾਣਾ ਵਧੀਆ। ਲੈ ਆਹੀ ਭਾਜੀ ਆ, ਭਾਜੀ ਆ ਫੜੋ 1 2 3 4 5, ਆ 5000 ਰੁਪਈਆ ਲਿਓ। ਘਰ ਵਾਲੀ ਕਹਿੰਦੀ ਨਵਾਂ ਸ਼ਰਾਰਾ ਸੂਟ ਚਾਹੀਦਾ। ਆ 5000 ਰੁਪਏ ਦਾ ਦੇ ਦਿਓ ਕੋਈ ਆ ਚੰਗਾ ਜਿਹਾ।
ਉਹ ਭਾਜੀ, ਤੁਸੀਂ 5000 ਕੋਲ ਰੱਖੋ ਲੈ, ਆਪਾਂ ਤੁਹਾਨੂੰ ਸ਼ਰਾਰਾ ਸੂਟ ਦਿਖਾਉਂਦੇ, ਪਹਿਲੇ ਪੈਸੇ ਦੇਣ ਲੱਗ ਪਏ।
ਉਹ ਭਾਜੀ ਯਾਰ, ਇੱਕ ਤਾਂ ਤੁਸੀਂ ਲਾਲਚ ਬਹੁਤ ਕਰਦੇ ਆ। ਫੜੋ ਆ 2000 ਰੁਪਈਆ ਹੋਰ ਲੈ ਲਓ, ਆ ਫੜੋ 7000 ਰੁਪਈਆ। ਹੁਣ 7000 ਚ ਨਾ ਨਾ ਕਰਿਓ।
ਨਹੀਂ ਨਹੀਂ ਭਾਈ, ਤੁਸੀਂ ਕੋਲ ਜੇਬੀ ਰੱਖੋ ਪੈਸੇ, ਪੈਸੇ ਜੇਬੀ ਰੱਖੋ।
ਭਾਜੀ, ਉਹ ਮੈਨੂੰ ਪਤਾ ਵੱਡੇ ਸ਼ੋਰੂਮਾਂ 'ਚ ਹੁੰਦਾ ਹੀ ਆ। ਆਹ ਫੜੋ 11,000 ਰੁਪਈਆ ਫੜੋ, ਹੁਣ 11,000 ਦਾ ਸ਼ਰਾਰਾ ਸੂਟ ਦੇ ਦਿਓ। ਜੇ ਨਹੀਂ ਦਿੱਤਾ ਤਾਂ ਮੈਂ ਵਾਪਸ ਚੱਲ ਜਾਣਾ, ਪਰ ਰੌਲਾ ਤੁਹਾਡਾ ਇੰਨਾ ਪਾਇਆ ਜੀ, ਸਾਰਾ ਕੁਝ ਮਿਲ ਜਾਂਦਾ। ਆ ਫੜੋ 11,000 ਰੁਪਈਆ ਤੇ ਦਿਓ ਸ਼ਰਾਰਾ ਸੂਟ ਮੈਨੂੰ।
ਭਾਜੀ, ਮੈਂ ਲੈ ਲਿਆ, ਤੁਸੀਂ ਜੇਬੀ ਪਾਓ, ਠੀਕ ਹੈ? ਤੁਸੀਂ ਮੇਰੇ ਕੋਲ ਬੈਠੋ ਪਹਿਲਾਂ। ਆਪਾਂ 11,000 ਦੇ ਵਿੱਚ ਤੁਹਾਨੂੰ ਆਪਾਂ 10 ਦੇਣੇ, 10।
ਬਾਈ ਜੀ, ਸਿਹਤ ਠੀਕ ਹੈ ਤੁਹਾਡੀ?
ਭਾਜੀ, ਸਿਹਤ ਵੀ ਠੀਕ ਹੈ, ਸਭ ਕੁਝ ਠੀਕ ਆ।
ਭਰਾਵਾ, ਮੈਂ ਅੱਗੇ ਬੜਾ ਤੰਗ ਆ, ਮਸਾਂ ਹੀ ਆਪਣੇ ਦਿਹਾੜੀ ਲਾ ਕੇ ਆਇਆ, ਤੂੰ ਮੱਤ ਮਾਰੀ ਜਾਂਦਾ ਯਾਰ ਸਾਡੀ।
ਤੁਸੀਂ ਬੈਠੋ।
10 ਕਿੱਦਾਂ ਹੋ ਜੂਗੇ?
ਭਾਜੀ, ਮੱਤ ਦੀ ਆਹ ਦੇਖੋ ਭਾਜੀ, ਦੇਖੋ ਕਿੰਨਾ ਪਿਆਰਾ ਸ਼ਰਾਰਾ ਸੂਟ ਆ ਚੁੱਕਾ, ਫਰੋਕ ਬਣੀ, ਠੀਕ ਆ? ਕਿੰਨਾ ਪਿਆਰਾ ਦੇਖੋ ਫਰੰਟ ਹੈਗਾ ਹੈਵੀ, ਤੇ ਨਾਲ ਦੇਖੋ ਬੈਕ ਕਿੰਨੀ ਹੈਵੀ ਆ ਚੁੱਕੀ ਹੈਗੀ ਆ। ਆਪਾਂ ਗੱਲ ਕਰੀਏ ਨਾਲ ਦੇਖੋ ਸ਼ਰਾਰਾ ਵੀ ਕਿੰਨਾ ਟੋਰੀ ਆ ਚੁੱਕਾ ਹੈਗਾ ਭਾਜੀ, ਕਿੰਨੇ ਕਿੰਨੇ ਸੋਹਣੇ ਦੇਖੋ ਕਲਰ ਆ ਚੁੱਕੇ ਹੈਗੇ ਆ।
ਭਾਜੀ, ਮੈਨੂੰ ਇਹ ਦੱਸੋ, ਇਹਦੇ ਵਿੱਚ ਡਿਜ਼ਾਈਨ ਡਿਜ਼ੂਨ ਹੋਰ ਵੀ ਮਿਲ ਜਾਂਦੇ ਆ?
ਬਿਲਕੁਲ ਭਾਜੀ, ਦੇਖੋ ਕਿੱਡਾ ਸਾਈਜ਼ ਕਿੱਡਾ, ਪਰ ਰੇਟ ਨਹੀਂ ਐਡਾ। ਦੇਖੋ, ਆਪਾਂ ਦੇਣਾ ਵੀ ਸਿਰਫ 1100 ਰੁਪਏ ਵਿੱਚ ਭਾਜੀ।
ਬਾਈ ਜੀ, ਆਹ ਤਾਂ ਕਮਾਲ ਕਰ ਦਿੱਤੀ। ਦੇਖੋ ਜੀ, ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਪਿਆ, ਜਿਹਨੇ ਦਾਜਵੀਰ ਦੇ ਲੈਣੇ ਕੱਪੜੇ, ਆਪਣੇ ਲੈਣੇ, ਆ ਜਾਓ ਵੱਡਾ ਡੀਪੂ ਦੇ। ਆਹ ਦੇਖੋ, ਮੈਂ ਜੇ ਹੋਰ ਕਿਸੇ ਸ਼ੋਰੂਮ ਚਲ ਜਾਣਾ, ਮੇਰੇ ਤੇ ਲੁੱਟ ਹੋਇਆ ਨਹੀਂ ਸੀ, ਇੱਥੇ ਹੁੰਦੇ ਆ ਜੀ ਫਾਇਦੇ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਆਰਟੀਕਲ ਦੇਖੋ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ, ਸਿਰਫ 1100 ਲੈ ਕੇ ਜਾ ਸਕਦੇ 1100 ਰੁਪਏ ਵਿੱਚ।
ਭਾਜੀ, ਹੁਣ ਇਦੋਂ ਉੱਪਰ ਵੀ ਵੈਰਾਈਟੀ ਦਿਖਾਉਂਗਾ ਕਿ 11 1100 ਦੀਆਂ ਚੀਜ਼ਾਂ ਸਾਰੀਆਂ?
ਭਾਜੀ, ਸਾਡੇ ਰੇਟ ਘੱਟੇ ਹੁੰਦੇ ਆ। ਇਹ ਵੀ ਦੇਖੋ ਕਿੰਨਾ ਸੋਹਣਾ ਪੀਸ ਆ ਚੁੱਕਾ, ਸਿਰਫ 1800 ਰੁਪਏ ਭਾਜੀ।
ਬਾਈ ਜੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਕੋਈ 1100, ਕੋਈ 1800, ਮੈਨੂੰ ਆ ਪਹਿਲਾਂ ਚੈੱਕ ਕਰਾਓ, ਇਹਦਾ ਪ੍ਰੂਫ ਕੀ ਹੈ ਤੁਹਾਡੇ ਕੋਲ?
ਭਾਜੀ, ਪ੍ਰੂਫ ਆ ਉੱਪਰ ਬਕਾਇਦਾ, ਦੇਖੋ ਲੱਗਾ ਹੈ ਟੈਗ ਉੱਪਰ, ਦੇਖੋ 1100 ਰੁਪਈਆ।
ਆਹ ਲਓ ਵੀ, ਹਰ ਇੱਕ ਸੂਟ ਦੇ ਜਿਹੜਾ ਮਰਜ਼ੀ ਲੈ ਜਾਓ, ਰੇਟ ਲੱਗਾ 1100 ਰੁਪਏ ਦਾ ਦੇ ਰਹੇ ਆ। ਗਾਰੰਟੀਆਂ ਕੀ ਆ? ਬਾਜ਼ਾਰ 'ਚ 2000 ਰੁਪਇਆ ਕਿਰਾਇਆ, 2500 ਰੁਪਇਆ ਸਿਲਾਈ, ਪਰ ਇੱਥੇ 1100 ਰੁਪਏ 'ਚ ਲੈ ਜਾਓ ਸੀਤਾ ਸਲਾਇਆ ਸ਼ਰਾਰਾ ਸੂਟ।
ਇਹ ਦਿਖਾ ਲਿਆ 1100 ਰੁਪਏ ਵਿੱਚ, ਠੀਕ ਹੈ। ਇਹ ਵੀ ਦੇਖੋ ਕਿੰਨਾ ਸੋਹਣਾ ਆ ਚੁੱਕਾ ਭਾਜੀ, ਕਿੰਨੇ ਕਿੰਨੇ ਦੇਖੋ ਪਿਆਰੇ ਪ੍ਰਿੰਟ ਆ ਚੁੱਕੇ ਹੈਗੇ ਆ, ਤੇ ਨਾਲ ਦੇਖੋ ਕਿੰਨੇ ਸੋਹਣੇ ਆ ਚੁੱਕੇ ਹੈਗੇ ਸ਼ਰਾਰੇ ਵੀ, ਤੇ ਨਾਲ ਦੇਖੋ ਚੁੰਨੀ ਆ ਚੁੱਕੀ ਹੈਗੀ ਆ ਸਿਰਫ 895 ਰੁਪਏ ਵਿੱਚ।
895 ਦੇ ਵਿੱਚ।
895 ਚ, 895 ਚ।
ਉਹ ਭਰਾਵਾ, ਮੈਨੂੰ ਕਿਤੇ ਟੈਗ ਨਾ ਕਰਾ ਦੀ, ਇੱਕ ਮਿੰਟ, ਝੂਠੇ ਬੋਲਦੇ ਨੇ ਦੁਕਾਨਦਾਰ, ਮੈਨੂੰ ਦੇਖ ਲੈਣ ਦਿਓ ਰੇਟ ਰੂਟ ਕਿੱਥੇ ਲੱਗਾ ਉਹ ਤੁਹਾਡਾ। ਆਹ ਲਓ ਵੀ, ਆਹ ਵੀ ਰੇਟ ਲੱਗਾ ਆ। ਬਾਜ਼ਾਰ 'ਚ 3500 4000 ਤੋਂ ਘੱਟ ਨਹੀਂ ਮਿਲਣਾ, ਵੱਡਾ ਡੀਪੂ ਤੇ 895 ਦੇ ਵਿੱਚ ਰੈਡੀਮੇਡ। ਇਹਦੇ ਵਿੱਚ ਵੀ ਰੰਗ ਦੇਖੋ ਬਹੁਤ ਸਾਰੇ, 895 ਦਾ ਸ਼ਰਾਰਾ ਸੂਟ।
ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ। ਚੁੰਨੀ ਦੇਖੋ ਔਰਗੰਜੇ ਦੀ ਆ ਚੁੱਕੀ ਵਧੀਆ, ਸਿਰਫ 895 ਰੁਪਏ ਵਿੱਚ। ਇਹ 'ਚ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆਰਟੀਕਲ ਆ ਚੁੱਕੇ ਹੈਗੇ, ਡਿਜ਼ਾਈਨਿੰਗ ਹਰ ਤਰ੍ਹਾਂ ਮਿਲਣੀ ਹੈਗੀ ਆ। ਦੇਖੋ ਫਰੋਕਾਂ ਆ ਚੁੱਕੀਆਂ, ਕਿੰਨੇ ਕਿੰਨੇ ਖੁੱਲੀ ਡੁੱਲੀਆਂ ਆ ਚੁੱਕੀਆਂ ਹੈਗੀਆਂ।
ਹਾਂਜੀ।
ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਸ਼ਰਾਰੇ ਗਰਾਰੇ।
ਦੇਖੋ ਜੀ, ਫਲੇਅਰ ਵੀ ਬਹੁਤ ਸੋਹਣੇ ਆ, ਰੰਗ ਵੀ ਬਹੁਤ ਸੋਹਣੇ ਆ ਤੇ ਰੇਟ ਉਹਦਾ ਤੁਸੀਂ ਸੁਣ ਕੇ ਹੋ ਜਾਣਾ ਹੈਰਾਨ। 8500 ਰੁਪਏ ਦਾ ਜੀ ਇਹ, ਪਰ ਇੱਥੋਂ ਨਹੀਂ 8500 ਦਾ ਮਿਲਣਾ, ਇੱਥੇ ਤੁਹਾਨੂੰ ਅਸੀਂ ਦਵਾਂਗੇ ਸਿਰਫ 3500 ਰੁਪਏ ਦੇ ਵਿੱਚ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਵਾਓ ਵਾਲੀ ਫੀਲਿੰਗ ਹੋਣੀ, ਵਾਓ ਵਾਲੀ। ਮਾਰੇ ਚਾਹ ਪਕੌੜੇ ਜਾਂਦੇ ਨੇ ਮੈਨੇ, ਕਿਉਂਕਿ ਤੁਸੀਂ ਇੰਨੇ ਸੋਹਣੇ ਸੋਹਣੇ ਸ਼ਰਾਰੇ ਸੂਟ ਪਾਏ ਹੋਣੇ ਵੱਡੇ ਡੀਪੂ ਤੋਂ ਲੈ ਕੇ।
ਆ ਵੀ ਦੇਖੋ ਜੀ 1100 ਰੁਪਏ ਦਾ, ਕੋਈ 3500 4000 ਨਹੀਂ, 1100 ਰੁਪਏ ਚ ਲੈ ਜਾਓ ਇਹ ਵੀ।
ਭਾਜੀ, ਲਾਤੀਆਂ ਵੱਡੀਆਂ ਵੱਡੀਆਂ ਆਫਰਾਂ, ਮਾਰੇ ਦੁਕਾਨਦਾਰ ਹੋ ਗਏ ਮਾਰੇ ਕਮਲੇ ਕੀ ਵੱਡੇ ਡੀਪੂ ਵਾਲੇ ਕਰੀ ਕੀ ਜਾਂਦੇ ਹੈਗੇ ਆ। ਦੇਖੋ ਸਿਰਫ 1100 1100 ਲਾਤੀਆਂ ਵੱਡੀਆਂ ਆਫਰਾਂ।
ਆਹ ਦੇਖੋ ਜੀ, ਪੂਰਾ ਗਾਊਨ ਸਟਾਈਲ ਤੁਹਾਨੂੰ ਦੇ ਰਹੇ ਆ। ਸਾਈਜ਼ ਦੇਖ ਲਓ ਕਿੱਡਾ, ਫਰੰਟ ਦੇਖੋ, ਬੈਕ ਦੇਖੋ। ਬਾਜ਼ਾਰ ਦਾ ਰੇਟ 5500, ਵੱਡਾ ਡੀਪੂ ਤੋਂ ਸਿਰਫ 2500 ਰੁਪਏ ਦਾ ਲੈ ਜਾਓ। ਦੇਖੋ 3 3 4 4 ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਸਸਤਾ।
ਆ ਵੀ ਦੇਖੋ ਕਿੰਨਾ ਸੋਹਣਾ ਆ ਚੁੱਕਾ ਹੈਗਾ, ਮਾਰੇ ਸ਼ਰਟ ਕਿੰਨਾ ਵਧੀਆ ਆ ਚੁੱਕਾ ਹੈਗਾ। ਦੇਖੋ ਨੈਕ ਕਿੰਨਾ ਵਧੀਆ ਬਣੇ, ਤੇ ਨਾਲ ਦੇਖੋ ਘੇਰਾ ਕਿੰਨਾ ਵਧੀਆ ਹੈਗਾ, ਤੇ ਨਾਲ ਦੇਖੋ ਸ਼ਰਾਰੇ ਵਰਕ ਵਾਲਾ ਆ ਚੁੱਕਾ ਹੈਗਾ, ਤੇ ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਇਹ ਆਪਾਂ ਦੇਣਾ ਸਿਰਫ 1300 ਰੁਪਏ ਵਿੱਚ।
1300 ਚ ਇੱਕ ਆ ਵੀ ਤੁਸੀਂ ਦੇਖੋ, ਰੰਗ ਬਹੁਤ ਜ਼ਿਆਦਾ ਸੋਹਣੇ ਸੋਹਣੇ ਆ। ਇਹ ਕਿੰਨੇ ਦਾ? ਇਹ ਹੈਗਾ ਜੀ ਸਿਰਫ 2500 ਰੁਪਏ ਚ। ਦੇਖੋ ਦੁਪੱਟੇ ਬੜੇ ਸੋਹਣੇ ਆ, ਸ਼ਰਾਰੇ ਦੇ ਨਾਲ ਗਰਾਰੇ ਬੜੇ ਸੋਹਣੇ ਆ, 2500 ਰੁਪਏ ਦਾ ਦਵਾਂਗੇ ਵੀ ਆਪਾਂ।
ਆ ਵੀ ਦੇਖੋ ਕਿੰਨਾ ਸੋਹਣਾ ਆ ਚੁੱਕਾ ਹੈਗਾ, ਧਾਗੇ ਦਾ ਕੰਮ ਕੀਤਾ ਹੈਗਾ। ਦੇਖੋ ਕਿੰਨੇ ਕਿੰਨੇ ਵਧੀਆ ਹੈਂਡ ਵਰਕ ਵਿੱਚ ਆ ਚੁੱਕੇ। ਦੇਖੋ ਫਰੰਟ ਦੇਖੋ, ਨਾਲ ਦੇਖੋ ਬੈਕ ਦੇਖੋ, ਤੇ ਆਪਾਂ ਦੇਣਾ ਸਿਰਫ 3500 ਰੁਪਏ ਵਿੱਚ ਭਾਜੀ, 3500 ਰੁਪਏ ਵਿੱਚ।
ਆਹ ਦੇਖੋ, ਇੱਕ ਹੋਰ ਦੇਖ ਲਓ, ਆਹ ਤੁਹਾਨੂੰ ਅਸੀਂ ਦੇਣਾ ਸਿਰਫ 1300 ਰੁਪਏ ਦੇ ਵਿੱਚ। ਹੈਰਾਨ ਹੁੰਦੇ ਹੋਣੇ ਤੁਸੀਂ, ਪਰ ਤੁਹਾਨੂੰ ਅਸੀਂ ਦੱਸੀ ਜਾਂਦੇ ਹਾਂ, ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ ਹੋ ਜਾਣੇ ਆ। ਸ਼ਰਾਰਿਆਂ ਤੇ ਵੀ ਵਰਕ, ਆ ਦੇਖੋ ਗਰਾਰਿਆਂ ਤੇ ਸ਼ਰਾਰਿਆਂ ਦੇ ਵਰਕ, ਰੇਟ 1300 ਰੁਪਏ।
ਆਹ ਦੇਖੋ ਕਿੰਨਾ ਸੋਹਣਾ ਆ ਚੁੱਕਿਆ ਹੈਗਾ ਵੀ, ਆਪਾਂ ਦੇਣਾ ਸਿਰਫ 3200 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਡਿਜ਼ਾਈਨ ਕਿੰਨੀ ਵਧੀਆ ਆ ਚੁੱਕੀ ਹੈਗੀ ਆ।
ਆ ਵੀ ਤੁਸੀਂ ਚੈੱਕ ਕਰ ਲਓ, ਮਤਲਬ ਟੌਪ ਤੋਂ ਟੌਪ ਵੈਰਾਈਟੀ ਬਾਈ। ਸ਼ਰਾਰੇ ਗਰਾਰੇ ਤਾਂ ਹੈਗਾ, ਇਹਦੋਂ ਉੱਪਰਲੀ ਹੋਰ ਵੀ ਚੀਜ਼ਾਂ ਤਾਂ ਹੋ ਨਾ ਬਈ, ਲਹਿੰਗੇ ਚੋਲੀ ਦਿਖਾ ਦਿਓ, ਗਾਊਨ ਦਿਖਾ ਦਿਓ, ਡਰੈਸਾਂ ਦਿਖਾ ਦਿਓ।
ਬਾਅਦ ਆਹ ਦੇਖੋ ਭਾਜੀ ਕਿੰਨਾ ਪਿਆਰਾ ਆ ਚੁੱਕਾ ਲਹਿੰਗਾ, ਪਰ ਹੈ ਨਹੀਂ ਬਹੁਤਾ ਮਹਿੰਗਾ। ਆਪਾਂ ਤੁਹਾਨੂੰ ਦੇਣਾ ਸਿਰਫ ਤੇ ਸਿਰਫ ਭਾਜੀ ਇਹ 25,000 ਵਾਲਾ ਪੀਸ 4000 ਰੁਪਏ ਵਿੱਚ।
4000 ਰੁਪਏ ਚ।
4000 ਚ ਦੇਣਾ, 4000 ਚ ਭਾਜੀ ਇਹ।
ਲਓ ਆ ਤੁਸੀਂ ਦੇਖੋ ਟੌਪ ਤੇ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈਗੀ ਆ। ਆ ਰੇਟ ਵੀ ਪੜ੍ਹ ਲਓ। ਇੱਥੇ ਆਉਣ ਦਾ ਫਾਇਦਾ ਕੀ ਆ, ਭਾਵੇਂ ਨਿਆਣਾ ਆ ਜਾਵੇ ਭਾਵੇਂ ਸਿਆਣਾ ਆ ਜਾਵੇ, ਕੱਲੇ ਕੱਲੇ ਉੱਤੇ ਰੇਟ ਲਿਖ ਲਿਖ ਕੇ ਲਾਏ ਆ, ਮਿੱਟੀ ਦੇ ਭਾਅ ਰੇਟ ਕੀਤੇ ਹੋਏ ਆ। ਆਹ ਦੇਖੋ ਲਹਿੰਗੇ ਹੁਣ ਨਹੀਂ ਰਹੇ ਮਹਿੰਗੇ, ਵੱਡਾ ਡੀਪੂ ਨੇ ਕਰਤੀਆਂ ਕਮਾਲਾਂ।
ਭਾਜੀ ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ?
18,000 ਰੁਪਈਆ, 20,000 ਰੁਪਈਆ, 22,000, 25,000, ਐਦਾਂ ਰੇਟ ਬਾਜ਼ਾਰ 'ਚ ਚੱਲਦੇ ਆ। ਤੁਸੀਂ ਦੱਸ ਦਿਓ ਕੀ ਰੇਟ ਆ ਤੁਹਾਡਾ।
ਸਿਰਫ ਆਪਾਂ ਦੇਣਾ 3500 ਰੁਪਏ ਵਿੱਚ।
3500 ਰੁਪਏ ਦਾ ਵੀ।
3500 ਚ ਭਾਜੀ।
ਆਹ ਦੇਖੋ ਜਿਹੜੇ ਬਾਜ਼ਾਰ 'ਚ 15-1500 ਦੇ ਲਹਿੰਗੇ ਵੱਡਾ ਡੀਪੂ ਨੇ ਕਰਤੇ 35-3500 'ਚ। ਆਹ ਫਲੇਅਰ ਦੇਖੋ, ਰੰਗ ਦੇਖੋ, ਡਿਜ਼ਾਈਨ ਦੇਖੋ। ਆਹ ਦੇਖੋ ਵੀ ਆਹ ਤਾਂ ਐਕਟਰਿੰਗ ਵਾਲਾ ਚੀਜ਼ ਆ। ਆਹ ਤਾਂ ਬਾਈ 15-17,000 ਦਾ ਹੋਊ ਹੀ ਹੋਊ, ਇਹ ਨਹੀਂ ਇਦੂੰ ਘੱਟ ਹੋ ਸਕਦਾ, ਕਿਉਂਕਿ ਫਲੇਅਰ ਬੜੇ ਸੋਹਣੇ ਆ, ਫਿਰ ਹੈਵੀ ਬੜੀ ਆ।
ਭਾਜੀ ਕਿਹੜੀ ਗੱਲਾਂ ਕਰਦੇ ਪੋਣੀ, ਅਸੀਂ ਨਾ 3000 ਦੇਣਾ, 3000 ਚ ਇਹ।
ਹੋਰ ਰੇਟ ਘਟਾਤਾ।
ਬਿਲਕੁਲ ਬਿਲਕੁਲ ਭਾਜੀ।
ਆ ਲਓ, ਆ ਵੀ ਤੁਹਾਨੂੰ 3000 ਰੁਪਏ ਦੇ ਵਿੱਚ ਦੇ ਦੇਣਾ। ਮਤਲਬ ਰੈਡੀਮੇਡ ਦੇ ਉੱਤੇ ਤਾਂ ਬਹੁਤ ਸੋਹਣੀ ਹਿਊਜ ਕਲੈਕਸ਼ਨ ਆ, ਰੇਟ ਬਹੁਤ ਘੱਟ ਆ। ਸਾਰਾ ਹੀ ਸਾਲ ਇੱਥੇ ਆਫਰਾਂ, ਗਰਮੀਆਂ ਵਾਲੇ ਕੱਪੜੇ ਲੈ ਜਾਓ, ਸਰਦੀਆਂ ਲੈ ਜਾਓ। ਆਹ ਦੇਖੋ ਤਾਂ ਡਿਜ਼ਾਈਨਰ, ਇਹ ਤਾਂ ਨਾ ਪਰੀਆਂ ਡਰੈਸਾਂ ਪਾਉਂਦੀਆਂ ਇਦਾਂ ਦੀਆਂ ਪਰੀਆਂ, ਜਿਹੜੇ 20-20 ਹਜ਼ਾਰ ਰੁਪਏ ਦੀਆਂ ਡਰੈਸਾਂ ਬਾਜ਼ਾਰ 'ਚ ਮਿਲਣੀਆਂ, ਇੱਥੋਂ ਤੁਹਾਨੂੰ ਮਿਲਣੀਆਂ ਸਿਰਫ 5-5 ਹਜ਼ਾਰ 'ਚ। ਛੇਤੀ ਆ ਜਾਓ ਵੱਡਾ ਡੀਪੂ ਆਜ਼ਾਦ ਚੌਂਕ Banga, ਜਿੱਥੇ ਹਰ ਰੋਜ਼ ਵੱਡੇ ਫਾਇਦੇ ਹੁੰਦੇ ਆ। ਇਹ ਫੈਮਿਲੀ ਕੰਪਲੀਟ ਸ਼ੋਰੂਮ ਹੈਗਾ, ਬੱਚਿਆਂ ਦੇ ਕੱਪੜੇ, ਸਿਆਣਿਆਂ ਦੇ, ਚਾਹੇ ਤੁਸੀਂ ਰੈਡੀਮੇਡ ਇਦਾਂ ਲੈ ਜਾਓ, ਚਾਹੇ ਸੂਟ ਲੈ ਜਾਓ, ਚਾਹੇ ਪੈਂਟਾਂ ਸ਼ਰਟਾਂ ਲੈ ਜਾਓ, ਕੋਟ ਪੈਂਟ ਲੈ ਜਾਓ, ਹੈਂਡਲੂਮ ਲੈ ਜਾਓ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਮਿਲ ਜਾਂਦੀ ਆ। ਕੋਈ ਹੋਰ ਜਾਣਕਾਰੀ ਲੈਣੀ ਆ ਜਾਂ ਮਨ 'ਚ ਕੋਈ ਸਵਾਲ ਆ, ਆ ਨੰਬਰ ਸਕਰੀਨ ਤੇ ਹੀ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਨਾਲ Hardip Singh Taggar, Saanjh TV Banga.